ਭਾਰਤ ਦੇ ਉੱਘੇ ਫੁੱਟਵੇਅਰ ਬ੍ਰਾਂਡਾਂ ਵਿੱਚੋਂ ਇੱਕ ਸਟੈਲੇਟੋਸ ਨੇ ਪਠਾਨਕੋਟ ਵਿੱਚ ਨਵਾਂ ਸ਼ੋਰੂਮ ਜਿਹੜਾ ਹੈ ਉਹ ਖੋਲ੍ਹਿਆ ਹੈ ਤੇ ਸ਼ਹਿਰ ਦੇ ਡਲਹੌਜ਼ੀ ਰੋਡ ਤੇ ਸ਼ਨੀਦੇਵ ਮੰਦਿਰ ਨੇੜੇ ਕੋਹਲੀ ਟਾਵਰ 'ਚ ਸਟੈਲੇਟੋਸ ਦੇ ਨਵੇਂ ਸ਼ੋਰੂਮ ਦਾ ਉਦਘਾਟਨ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਬਾਬਾ ਸੁਰਜੀਤ ਸਿੰਘ ਨੇ ਰਿਬਨ ਕੱਟ ਕੇ ਸ਼ੋਰੂਮ ਦਾ ਉਦਘਾਟਨ ਕੀਤਾ ਹੈ ਤੇ ਸੀਈਓ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਦਿੱਲੀ ਤੋਂ ਬਾਅਦ ਪੰਜਾਬ ਸਟੈਲੇਟੋਸ ਲਈ ਸਹੀ ਜਗ੍ਹਾ ਜਿਹੜੀ ਹੈ ਉਹ ਜਾਪਦਾ ਹੈ। ਉਹਨਾਂ ਕਿਹਾ ਹੈ ਕਿ ਸਟੈਲੇਟੋਸ ਪੂਰੇ ਭਾਰਤ ਵਿੱਚ ਵੀਹ ਤੋਂ ਵੱਧ ਸਟੋਰ ਜਿਹੜਾ ਹੈ ਉਹ ਚਲਾਉਂਦਾ ਹੈ ਤੇ ਸਥਾਨਾਂ ਵਿੱਚ ਦਿੱਲੀ, ਐਨਸੀਆਰ, ਲਖਨਊ, ਕਾਨਪੁਰ, ਮੁੰਬਈ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਇੰਦੌਰ ਅਤੇ ਦੇਹਰਾਦੂਨ ਸ਼ਾਮਿਲ ਨੇ। ਤੇ ਦੱਸ ਦਈਏ, ਹਰੇਕ ਸਟੋਰ ਵਿੱਚ ਛੇ ਹਜ਼ਾਰ ਤੋਂ ਵੱਧ ਐਸਕੇਯੂਜ਼ ਦਾ ਜਿਹੜਾ ਹੈ ਉਹ ਵਿਸ਼ਾਲ ਸੰਗ੍ਰਹਿ ਹੁੰਦਾ ਹੈ ਤੇ ਜਿਸ ਵਿੱਚ ਹਫ਼ਤਾਵਾਰੀ ਪੰਜਾਹ ਤੋਂ ਵੱਧ ਨਵੇਂ ਡਿਜ਼ਾਈਨ ਜਿਹੜੇ ਨੇ ਉਹ ਸ਼ਾਮਲ ਹੁੰਦੇ ਨੇ। ਤੇ ਪਠਾਨਕੋਟ ਵਿੱਚ ਇਹ ਨਵੀਨਤਮ ਸਟੋਰ ਲਾਂਚ ਜਿਹੜਾ ਹੈ ਸਟੈਲੇਟੋਸ ਦੀ ਸ਼ਾਨਦਾਰ ਯਾਤਰਾ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਦੀ ਨਿਸ਼ਾਨਦੇਹੀ ਕਰਦਾ ਹੈ। ਤੇ ਇਸ ਮੌਕੇ ਅਜੇ ਕੋਹਲੀ, ਸਚਿਨ ਸਚਿਨ ਅਰਜੁਨ ਕੋਹਲੀ, ਮੀਨੂ ਕੋਹਲੀ, ਦਿਵਿਆ ਕੋਹਲੀ, ਸ਼ਿਵ ਮਹਾਜਨ, ਸੌਰਵ ਰਾਮਪਾਲ ਅਤੇ ਨਵਜੋਤ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਪਹਿਲੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਕੋਹਲੀ ਸਾਹਿਬ ਦੇ ਪਰਿਵਾਰ ਦੇ ਲਈ ਬੜਾ ਖੁਸ਼ੀ ਦਾ ਦਿਨ ਹੈ ਔਰ ਬੜਾ ਇਤਿਹਾਸਿਕ ਦਿਨ ਹੈ। ਸਟੈਲਾਟੋਸ ਇੱਕ ਬਹੁਤ ਵੱਡਾ ਬ੍ਰਾਂਡ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਅਗਰ ਦੇਖਿਆ ਜਾਏ ਤੇ ਫੁੱਟਵੇਅਰ ਦੇ ਵਿੱਚ ਨੰਬਰ ਇੱਕ ਬ੍ਰਾਂਡ ਹੈ ਔਰ ਇਹ ਪਠਾਨਕੋਟ ਦੇ ਵਿੱਚ ਸਾਡੇ ਕੋਹਲੀ ਸਾਹਿਬ ਇਹ ਸਟੈਲਾਟੋਸ ਦਾ ਉਹਨਾਂ ਨੇ ਆਪਣੀ ਬਿਲਡਿੰਗ ਦੇ ਵਿੱਚ ਅੱਜ ਸ਼ੋਰੂਮ ਦਾ ਉਦਘਾਟਨ ਕੀਤਾ ਹੈ। ਔਰ ਇੱਥੇ ਆ ਕੇ ਇੰਨੀ ਪ੍ਰਸੰਨਤਾ ਹੋ ਰਹੀ ਹੈ ਕਿ ਉਦਘਾਟਨ ਤੋਂ ਪਹਿਲੇ ਹੀ ਕਸਟਮਰ ਇੰਨੇ ਸੈਟੀਸਫਾਈ ਹੈ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਡਿਮਾਂਡ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਫੁੱਟਵੇਅਰ ਦਾ ਸ਼ੋਰੂਮ ਅੱਛਾ ਨਹੀਂ ਹੈ, ਲੇਕਿਨ ਜਿਹੜਾ ਸਟੈਲਾਟੋਸ ਹੈ, ਸਟੈਲਾਟੋਸ ਇੱਕ ਬਹੁਤ ਵੱਡਾ ਬ੍ਰਾਂਡ ਜਿਹੜਾ ਲਿਆਂਦਾ ਹੈ, ਉਹਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸ਼ਹਿਰ ਦੇ ਲੋਕ ਬੜੇ ਸੈਟੀਸਫਾਈ ਹੈ ਔਰ ਬਹੁਤ ਅੱਛੀ ਵੈਰਾਈਟੀ ਹੈ। ਔਰ ਅ, ਬੱਚਿਆਂ ਦੀ, ਛੋਟੇ ਬੱਚਿਆਂ ਦੀ ਵੈਰਾਈਟੀ, ਮੈਨਸ ਦੀ, ਲੇਡੀਜ਼ ਦੀ, ਇੱਕ ਬਹੁਤ ਵੱਡਾ ਇੱਕ ਇਹ ਸਟੋਰ ਖੁੱਲ੍ਹਿਆ ਹੈ ਔਰ ਦੇਖਣਯੋਗ ਸਟੋਰ ਹੈ। ਵੈਰਾਈਟੀ ਜਿਹੜੀ ਨੰਬਰ ਇੱਕ ਹੈ ਔਰ ਜਿਹੜਾ ਵੀ ਕਸਟਮਰ ਆ ਰਿਹਾ ਔਰ ਪ੍ਰੇਜ਼ ਕਰ ਰਿਹਾ ਹੈ। ਔਰ ਜਿੱਥੋਂ ਤੱਕ ਕਿ ਆਪਾਂ ਸ਼ੰਮੀ ਜੀ ਦਾ, ਜਿਹੜੇ ਇੱਥੋਂ ਦੇ ਓਨਰ ਹੈ ਕੰਪਨੀ ਦੇ, ਉਹਨਾਂ ਦਾ ਤਾਂ thanks ਹੈ ਹੀ ਹੈ, ਲੇਕਿਨ ਮੈਂ ਸਮਝਣਾ ਕਿ ਸਾਡੇ ਬਹੁਤ ਸਾਰੇ ਕਸਟਮਰ ਕੋਹਲੀ ਸਾਹਿਬ ਦਾ ਵੀ ਬਹੁਤ thanks ਕਰ ਰਹੇ ਆ ਕਿ ਐਡਾ ਵੱਡਾ ਸ਼ੋਰੂਮ ਉਹਨਾਂ ਨੇ ਸ਼ਹਿਰ ਨੂੰ ਦਿੱਤਾ ਹੈ। ਔਰ ਉਮੀਦ ਕਰ ਰਹੇ ਹਾਂ ਕਿ ਇਹ ਸ਼ੋਰੂਮ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੇਗਾ। ਔਰ ਸਾਰੇ ਸ਼ਹਿਰ ਦੇ ਕਸਟਮਰ ਜਿਹੜੇ ਆ, ਉਹਨਾਂ ਦੀ ਅਪੀਲ ਹੈ ਕਿ ਸ਼ੋਰੂਮ 'ਚ ਆਓ, ਵੈਰਾਈਟੀ ਦੇਖੋ। ਇਸ ਤੋਂ ਵਧੀਆ ਵੈਰਾਈਟੀ ਤੁਹਾਨੂੰ, ਜਿਸ ਤਰ੍ਹਾਂ ਪਹਿਲੇ ਕਸਟਮਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ ਜਾਂਦੇ ਸੀ, ਹੁਣ ਜਾਣ ਦੀ ਲੋੜ ਨਹੀਂ। ਹੁਣ ਤੁਹਾਨੂੰ ਪਠਾਨਕੋਟ ਦੇ ਅੰਦਰ ਹੀ ਸਟੈਲਾਟੋਸ ਤੁਹਾਡੀ ਜਿਹੜੀ ਡਿਮਾਂਡ ਆ ਪੂਰੀ ਕਰੇਗਾ। ਮੈਂ ਕੋਹਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰ ਰਿਹਾ ਕਿ ਇਹ ਸਟੋਰ ਜਿਹੜਾ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੇ। ਧੰਨਵਾਦ, ਜੈ ਸ਼੍ਰੀ ਰਾਮ।
ਪੰਜਾਬ ਦੇ ਵਿੱਚ ਅਸੀਂ ਪਹਿਲੇ ਪੰਜ ਸਟੋਰ ਖੋਲ੍ਹ ਚੁੱਕੇ ਹਾਂ ਆਲਰੇਡੀ। ਇਹ ਸਾਡੇ ਪੰਜਾਬ ਸਾਡੇ ਲਈ ਨਵੀਂ ਮਾਰਕੀਟ ਨਹੀਂ ਹੈ, ਪਰ ਪਠਾਨਕੋਟ ਇੱਕ ਜਿਹੜਾ ਸਾਡਾ ਨਾਰਥ ਐਂਡ ਹੈ ਪੰਜਾਬ ਦਾ, ਅਸੀਂ ਉਹਦੇ ਵਿੱਚ ਸਟੋਰ ਖੋਲ੍ਹਣ ਲਈ ਬਹੁਤ ਦੇਰ ਤੋਂ ਵੇਟ ਕਰ ਰਹੇ ਸੀ। ਹੁਣ ਉਸ ਵਜ੍ਹਾ ਲਈ ਇਸ ਜਗ੍ਹਾ 'ਤੇ ਸਾਨੂੰ ਕਿਸ ਤਰ੍ਹਾਂ ਦੀ ਰੇਂਜ ਚਾਹੀਦੀ ਹੈ, ਕਿਸ ਤਰ੍ਹਾਂ ਦੀ ਫੁੱਟਵੇਅਰ ਦੇ ਰਹੇ ਹੈ ਲੋਕਾਂ ਨੂੰ, ਉਹ ਸਾਰਿਆਂ ਦੇ ਉੱਪਰ ਅਸੀਂ ਵਰਕਿੰਗ ਕੀਤੀ ਪਿਛਲੇ ਦੋ ਤਿੰਨ ਸਾਲ ਤੋਂ ਅਤੇ ਫਿਰ ਅਸੀਂ ਇਸ ਸੀਜ਼ਨ ਇਹਨੂੰ ਓਪਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਸਾਹਮਣੇ ਜਿੱਦਾਂ ਦਾ ਸਟੋਰ ਬਣ ਕੇ ਆਇਆ, ਤੁਸੀਂ ਦੇਖ ਸਕਦੇ ਹੋ।
ਸਰ, ਆਲਰੇਡੀ ਬਾਕੀ ਵੀ ਕਾਫੀ ਬ੍ਰਾਂਡ ਜਿਹੜੇ ਪਠਾਨਕੋਟ ਸਥਾਪਿਤ ਨੇ ਆਲਰੇਡੀ, ਸਟੈਲਟੋਸ ਦਾ ਕੀ ਖਾਸੀਅਤ ਕੀ ਹੈ ਬ੍ਰਾਂਡ ਦੇ ਵਿੱਚ?
ਸਟੈਲਟੋਸ ਇੱਕ ਤਰ੍ਹਾਂ ਨਾਲ ਐਂਕਰ ਫੁੱਟਵੇਅਰ ਰਿਟੇਲ ਸਟੋਰ ਹੁੰਦਾ। ਉਹਦੇ 'ਚ ਕਾਫੀ ਸਟਾਈਲਸ ਐਟ ਏ ਟਾਈਮ ਤੁਸੀਂ ਪੰਜ ਹਜ਼ਾਰ ਤੋਂ ਛੇ ਹਜ਼ਾਰ ਸਟਾਈਲ ਤੁਸੀਂ ਚੂਜ਼ ਕਰ ਸਕਦੇ ਹੋ ਆਪਣੇ ਲਈ ਔਰ ਫੈਮਿਲੀ ਫੁੱਟਵੇਅਰ ਹੈ। ਕਿਡਸ, ਲੇਡੀਜ਼ ਔਰ ਜੈਂਟਸ ਦੇ ਵਿੱਚ ਤੁਹਾਨੂੰ ਪੂਰੀ ਰੇਂਜ ਮਿਲੇਗੀ, ਅਸੈਸਰੀਜ਼ ਦੇ ਵਿੱਚ ਤੁਹਾਨੂੰ ਰੇਂਜ ਮਿਲੇਗੀ। ਫੁੱਟਵੇਅਰ ਦੇ ਨਾਲ ਨਾਲ ਮੈਚਿੰਗ ਤੁਸੀਂ ਆਪਣੇ ਪਰਸਸ, ਬੈਗਸ, ਵਾਲਟਸ ਸਭ ਕੁਛ ਇੱਥੋਂ ਲੈ ਸਕਦੇ ਹੋ। ਸਾਡਾ ਜਿਹੜਾ ਯੂ ਐਸ ਪੀ ਹੈ, ਉਹ ਹੈ ਕਿ ਅਸੀਂ ਵੈਲਿਊ ਫਾਰ ਮਨੀ ਦਿੰਦੇ ਹਾਂ। ਮਾਰਕੀਟ 'ਚ ਅਗਰ ਤੁਸੀਂ ਕੰਪੀਟ ਕੰਪੀਟੀਸ਼ਨ ਦੇ ਵਿੱਚ ਚੈੱਕ ਕਰੋਗੇ ਤਾਂ ਸਾਡੇ ਪ੍ਰੋਡਕਟ ਅਰਾਊਂਡ ਥਰਟੀ ਤੋਂ thirty five percent M R P wise ਘੱਟ ਹੋਣਗੇ ਪ੍ਰਾਈਸ 'ਚ। ਦੂਸਰਾ, ਸਾਡੇ ਕੋਲ ਹਰ ਪਾਕਟ ਲਈ ਫੁੱਟਵੇਅਰ ਹੈ। ਤੁਸੀਂ ਸਾਡੇ ਸਟੋਰ 'ਤੇ ਆਉਂਦੇ ਹੋ ਤਾਂ ਤੁਸੀਂ ਪੰਜ ਸੌ ਰੁਪਏ ਤੋਂ ਲੈ ਕੇ ਤੁਸੀਂ ਬਾਰਾਂ ਪੰਦਰਾਂ ਹਜ਼ਾਰ ਰੁਪਏ ਤੱਕ ਵੀ ਫੁੱਟਵੇਅਰ ਲੈ ਸਕਦੇ ਹੋ ਤੁਹਾਡੀ ਪਾਕਟ ਦੇ ਹਿਸਾਬ ਨਾਲ। ਅਸੀਂ ਮਾਸਿਸ ਨੂੰ, ਬੜੇ ਸਪੈਕਟਰਮ ਨੂੰ ਕਵਰ ਕਰਦੇ ਹਾਂ ਮਾਸਿਸ ਦਾ।
ਸਰ, ਕਾਫੀ ਏਰੀਆ ਕਵਰ ਕੀਤਾ ਤੁਸੀਂ, ਅ, ਦਿੱਲੀ ਦੇ ਵਿੱਚ ਵੀ ਕਾਫੀ ਆਊਟਲੈਟਸ ਹੈ ਤੁਹਾਡੇ। ਸਰ, ਪਠਾਨਕੋਟ ਨੂੰ ਕਿਉਂ ਚੂਜ਼ ਕੀਤਾ ਗਿਆ?
ਪਠਾਨਕੋਟ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਪੰਜਾਬ ਦਾ ਨਾਰਥ ਐਂਡ ਹੈ ਔਰ ਇਹ ਜਿਹੜਾ ਏਰੀਆ ਹੈ ਹਰ ਜਗ੍ਹਾ ਤੋਂ ਸੌ ਤੋਂ ਡੇਢ ਸੌ ਕਿਲੋਮੀਟਰ ਦੂਰ ਹੈ। ਜੇ ਅੰਮ੍ਰਿਤਸਰ ਦੇਖੀਏ ਤਾਂ ਸੌ ਕਿਲੋਮੀਟਰ ਹੈ, ਜਲੰਧਰ ਦੇਖੀਏ ਤਾਂ ਸੌ ਕਿਲੋਮੀਟਰ ਹੈ ਔਰ ਜੰਮੂ ਦੇਖੀਏ ਤਾਂ ਵੀ ਸੌ ਕਿਲੋਮੀਟਰ ਹੈ। ਉਹ ਇਹ ਏਰੀਆ ਨਿਗਲੈਕਟਡ ਹੈ। ਇਸ ਜਗ੍ਹਾ 'ਤੇ ਬ੍ਰਾਂਡਸ ਆਉਣ ਲੱਗਿਆਂ ਸੋਚਦੇ ਆ, ਬਟ ਸਾਨੂੰ ਇਹ ਮਾਰਕੀਟ ਵੇਕੈਂਟ ਲੱਗਦੀ ਹੈ ਫੁੱਟਵੇਅਰ ਦੀ ਲਾਈਨ, ਇਸ ਲਈ ਅਸੀਂ ਇੱਥੇ ਆਏ
ਪਠਾਨਕੋਟ ਦੀ ਜਨਤਾ ਨੂੰ ਕੀ ਆਹਵਾਨ ਕਰਨਾ?
ਹਾਂ। ਅਸੀਂ ਸਿਰਫ ਇਨਵਾਈਟ ਕਰਨਾ ਚਾਹੁੰਦੇ ਹਾਂ, ਤੁਸੀਂ ਆਓਗੇ ਔਰ ਤੁਸੀਂ ਇੱਥੇ ਸ਼ਾਪਿੰਗ ਕੀਤੇ ਬਿਨਾਂ ਜਾ ਨਹੀਂ ਸਕਦੇ।
Thank you.
The showroom Kohli ਸਾਹਿਬ, ਮੇਰੇ ਵੱਡੇ ਭਾਈ ਸਾਹਿਬ ਨੇ ਖੋਲ੍ਹਿਆ। ਬੜਾ ਹੀ ਐਕਸਕਲੂਸਿਵ ਸ਼ੂਜ਼ ਦਾ, ਲੇਡੀਜ਼ ਦਾ, ਬੱਚਿਆਂ ਦਾ ਸ਼ੋਰੂਮ ਹੈ। ਵੈਰਾਈਟੀ ਬਹੁਤ ਅੱਛੀ ਹੈ। ਮਜ਼ਾ ਆ ਗਿਆ ਦੇਖ ਕੇ ਕਿ ਪਠਾਨਕੋਟ ਦੇ ਵਿੱਚ ਵੀ ਅੱਛੇ ਅੱਛੇ ਸ਼ੋਰੂਮ ਹੁਣ ਆ ਰਹੇ ਹੈ। ਮੈਂ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਕਰਨਾ ਚਾਹਾਂਗਾ, ਇੱਕ ਵਾਰੀ ਜ਼ਰੂਰ ਆ ਕੇ ਇਹਨਾਂ ਦੀ ਵੈਰਾਈਟੀ ਚੈੱਕ ਕਰੋ ਅਤੇ ਅਗਰ ਕੋਈ ਨਵਾਂ ਕੰਮ ਕਰਦਾ ਤਾਂ ਉਸ ਵਪਾਰੀ ਨੂੰ ਪ੍ਰੋਤਸਾਹਨ ਮਿਲਦਾ ਤੁਹਾਡੇ ਜਾਣ ਨਾਲ, ਉਹਨਾਂ ਦਾ ਸਮਾਨ ਦੇਖਣ ਨਾਲ, ਖਰੀਦਣ ਨਾਲ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।